ਇਹ ਤੁਹਾਡੇ ਬੱਚਿਆਂ ਦੀ ਜਿਹੜੀ ਰੋਟੀ ਹੈ, ਤੁਹਾਡੇ ਬੱਚਿਆਂ ਦੀ ਫੀਡ ਹੈ। ਅਰੇ ਰੇ ਰੇ ਰੇ, ਅਰੇ ਹਰੇ ਅਰੇ, ਸੁੰਡੀਆਂ ਹੀ ਨਹੀਂ। ये पिल्लू क्या होता है?
हाँ।
खाने लायक होता है पिल्लू?
नहीं।
नहीं खाने लायक होता पिल्लू?
नहीं।
आप खाओगे?
नहीं।
अपने बच्चों को खिलाओगे?
नहीं।
हमारी ज़्यादा बोरी आती है, जाती है हमारी ज़्यादा बोरी, क्योंकि 2-4 दिन जो आपने भी देखा बारिश, कितनी बारिश पड़ी है Ludhiana में, सब जगह पानी पानी है। बारिश के कारण हमारा काम रुक गया। ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਚੂਹਿਆਂ ਦੇ ਇਲਾਜ ਵਾਸਤੇ, ਉਹ ਸਾਨੂੰ ਦੱਸ ਦਿਓ। ਅਸੀਂ ਚੂਹਿਆਂ ਲਈ ਦਵਾਈਆਂ ਵੀ ਰੱਖਦੇ ਹਾਂ, ਸਭ ਕੁਝ ਕਰਕੇ ਦੇ ਲਿਆ, ਪਰ ਚੂਹੇ ਨੂੰ ਕੋਈ ਕੰਟਰੋਲ ਨਹੀਂ ਕਰ ਸਕਿਆ।
ਉਹ ਤਾਂ ਇਹ ਕਾਹਦੀਆਂ ਬੋਰੀਆਂ ਨੇ?
ਇਹ ਰਾਸ਼ਨ ਆ ਬੱਚਿਆਂ ਦਾ।
ਹੈਨਾ? ਇਹ ਆਪਾਂ ਨੂੰ ਰਾਸ਼ਨ ਦੀਆਂ ਬੋਰੀਆਂ ਲੱਗਦੀਆਂ ਕਿ ਸੀਮੈਂਟ ਜਾਂ ਰੇਤੇ ਦੀਆਂ ਬੋਰੀਆਂ ਲੱਗਦੀਆਂ, ਦੱਸੋ?
ਸਰ, ਇਹ ਪਤਾ ਕੀ ਆ, ਹੁਣ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਵੀ ਬਾਰਿਸ਼ ਹੀ ਇੰਨੀ ਹੋਈ ਹੈ, ਬਾਰਿਸ਼ ਦੇ ਨਾਲ ਜੋ ਇਹ ਤਾਂ ਮਿੱਟੀ ਮੁੱਟੀ ਆ।
ਇਹ ਸਾਰਾ ਖਰਾਬ ਹੈ, ਤੁਸੀਂ ਕਹਿੰਦੇ ਹੋ ਡਿਸਟਰੋਇਡ ਹੈ, ਇਹ ਕਿੱਦਾਂ ਇਹਦੇ ਵਿੱਚ ਆ ਗਿਆ? ਫਰੈਸ਼ ਸਟਾਕ ਦੇ ਵਿੱਚ ਕਿੱਦਾਂ ਆ ਗਿਆ?
ਕਿਹੜਾ? ਸਰ, ਇਹ ਇੱਧਰ ਰੱਖਿਆ ਹੋਇਆ ਸੀ, ਇੱਥੇ ਕਿਸੇ ਨੇ ਚੱਕ ਕੇ ਸਫਾਈ ਕਰੀ ਉਹਨੇ, ਮਾਲੀ ਨੇ ਕਿਸੇ ਨੇ ਸਫਾਈ ਕਰੀ, ਉਹਨੇ ਨਾਲ ਲਗਾਤੀ।
ਜਿਸ ਹਿਸਾਬ ਨਾਲ ਐਪਰੋਪ੍ਰੀਏਟ ਆਪਣੇ ਕੋਲ ਹਨਾ ਜਗ੍ਹਾ ਹੈਗੀ ਆ, ਉਸ ਹਿਸਾਬ ਨਾਲ ਸਟੋਰੇਜ ਕੀਤੀ ਹੋਈ ਆ। ਲੋਡਡ ਹੋ ਰਹੇ ਆ। ਸਵੇਰ ਦੇ ਮੇਰੇ ਹਿਸਾਬ ਨਾਲ 4 ਤੋਂ 5 ਟਰੱਕ ਆ ਜਿਹੜੇ ਲੋਡਡ ਹੋ ਕੇ ਜਾ ਚੁੱਕੇ।
ਹਾਂਜੀ, ਆਪਣੀ ਜਿਹੜੀ ਇਹ ਸਟੋਰੇਜ ਜਿਹੜੀ ਹੈਗੀ ਹੈ, ਇਹ ਆਪਣੇ ਸਾਰੇ ਇੱਥੇ 6 ਬਲੋਕ ਦੀ ਫੀਡ ਇੱਥੇ ਲੈਂਦੀ ਹੈ।
ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਤੁਹਾਡੇ ਬੱਚਿਆਂ ਦੇ ਲਈ ਜਿਹੜਾ ਹੈਗਾ ਖਾਸ ਪ੍ਰਬੰਧ ਕੀਤਾ ਗਿਆ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਦਾ, ਔਰ ਪ੍ਰੋਮਿਸ ਇਹ ਕੀਤਾ ਜਾਂਦਾ ਹੈ, ਦਾਅਵਾ ਇਹ ਕੀਤਾ ਜਾਂਦਾ ਹੈਗਾ ਕਿ ਤੁਹਾਡੇ ਬੱਚਿਆਂ ਨੂੰ ਪੌਸ਼ਟਿਕ ਆਹਾਰ ਜਿਹੜਾ ਹੈ ਉਹ ਮਿਲੇਗਾ ਸਕੂਲਾਂ ਦੇ ਅੰਦਰ। ਤੁਸੀਂ ਬੇਫਿਕਰ ਹੋ ਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਭੇਜੋ ਔਰ ਤੁਹਾਡੇ ਬੱਚੇ ਜਿਹੜੇ ਨੇ ਸਕੂਲਾਂ ਦੇ ਵਿੱਚ ਪੌਸ਼ਟਿਕ ਆਹਾਰ ਖਾਣਗੇ, ਜੋ ਸ਼ਾਇਦ ਉਹਨਾਂ ਨੂੰ ਕਈ ਗਰੀਬ ਪਰਿਵਾਰ ਘਰੇ ਵੀ ਮੁਹੱਈਆ ਨਹੀਂ ਕਰਵਾ ਸਕਦੇ। ਤੁਹਾਨੂੰ ਅੱਜ ਤਸਵੀਰ ਦਿਖਾਵਾਂਗੇ ਉਸ ਪੂਰੇ ਇੱਕ ਡਿਪਾਰਟਮੈਂਟ ਦੀ ਜਿੱਥੋਂ ਇਹ ਸਾਰਾ ਅਨਾਜ mid day meal feed supply ਹੋ ਕੇ ਜਾਣੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬੋਰੀਆਂ ਦੀਆਂ ਬੋਰੀਆਂ ਭਰ ਕੇ ਜਾ ਵੀ ਰਹੀਆਂ ਨੇ ਔਰ ਅੰਦਰ ਦੇ ਹਾਲਾਤ ਕੀ ਹੈ ਤੁਹਾਨੂੰ ਉਹ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਸਾਂਭ ਸੰਭਾਲ ਰੱਖੀ ਜਾਂਦੀ ਹੈਗੀ ਹੈ। ਗਡਾਊਨ ਇੱਥੋਂ ਢੋਆ ਢੋਆਈ, ਇੱਕ ਮਿੰਟ ਗੱਲ ਸੁਣਨਾ ਰਾਜੇ, ਢੋਆ ਢੋਆਈ ਕਰ ਰਹੇ ਹੋ ਤੁਸੀਂ, ਕਿੱਥੋਂ ਚੱਕ ਰਹੇ ਹੋ ਬੋਰੀਆਂ?
पंजाबी हमें जानते ना है।
आप पंजाबी आप जानते नहीं, हिंदी जानते हो? बुझते हो हिंदी?
हाँ, हिंदी जानते हैं।
हाँ, तो ये बताइए, अभी आप ये बोरियां उठा रहे हो, नीचे क्या निकल रहा है इन बोरियों के? क्या है ये?
पिल्लू टाइप का है, अनाज का बना हुआ।
क्या है?
पिल्लू टाइप का बन जाता है ना अनाज का।
पिल्लू टाइप का बन जाता है ये?
हाँ।
पिल्लू क्या होता है? खाने लायक होता है पिल्लू?
नहीं।
नहीं खाने लायक होता पिल्लू?
नहीं।
आप खाओगे?
नहीं।
अपने बच्चों को खिलाओगे?
नहीं।
तो क्यों लेकर जा रहे हो आप? आप बताते नहीं हो ये पिल्लू बना हुआ है, हम बच्चों का खाना है, ये पिल्लू कैसे खाएंगे ये बच्चे?
बोरी में नहीं रहती, जो फटी हुई रहती है वही गिर जाता है।
हाँ, वही गिर जाता है जो फट जाती है बोरी।
उसके बाद वो बन जाता है।
अच्छा।
बाकी फ्रेश बोरा है।
आप कौन सी बोरी उठाकर लेकर जा रहे हो?
ਇਹ ਸਰ ਤੁਹਾਡੇ ਅੰਡਰ ਹੈ ਸਾਰਾ ਡਿਪਾਰਟਮੈਂਟ?
ਦੱਸੋ ਸਰ।
ਸਰ, ਇਹ ਜਿਹੜੀਆਂ ਬੋਰੀਆਂ ਨੇ, ਇਹ ਕੀ ਨੋਰਮਸ ਕੀ ਹੈ ਇਹਨਾਂ ਨੂੰ ਸਾਂਭਣ ਦਾ ਔਰ ਤੁਹਾਡੀ ਕੀ ਡੈਜ਼ਿਗਨੇਸ਼ਨ ਹੈਗੀ ਹੈ?
मेरी सर सप्लाई ਦੀ डेजिग्नेशन है यहाँ आंगनबाड़ी के लिए। सर, मेरे पास पता क्या है, जो जितनी बोरी आ रही है।
ਤੁਸੀਂ ਪੰਜਾਬੀ ਬੋਲੋ, ਮੈਨੂੰ ਆਉਂਦੀ ਹੈ ਪੰਜਾਬੀ।
मैं भी पंजाबी बोलता हूँ, मैं इंग्लिश नहीं बोलता सर।
ਨਹੀਂ, ਤੁਸੀਂ ਹਿੰਦੀ ਨਾ ਬੋਲੋ, ਪੰਜਾਬੀ ਬੋਲੋ।
नहीं, जितनी बोरी आती है ना सर, हमारी ज़्यादा बोरी आती है, जाती है हमारी ज़्यादा बोरी, क्योंकि 2-4 दिन जो आपने भी देखा बारिश, कितनी बारिश पड़ी है Ludhiana में, सब जगह पानी पानी है। बारिश के कारण हमारा काम रुक गया, नहीं तो ये चला जाता। बारिश के कारण ही हमारे को दिक्कत आई है इतनी बारिश और चूहा, क्योंकि चूहा तो तुम्हें आपको पता ही है कि पुल भी नीचे बहुत चूहा है जहाँ पे।
ਬਿਲਕੁਲ। ਤੁਸੀਂ ਪੰਜਾਬੀ ਕਿਉਂ ਨਹੀਂ ਬੋਲਦੇ? ਕੀ ਗੱਲ, ਆਉਂਦੀ ਨਹੀਂ?
ਪੰਜਾਬੀ ਆਉਂਦੀ ਆ ਪੰਜਾਬੀ।
ਪੰਜਾਬੀ ਬੋਲੋ, ਆਰਾਮ ਨਾਲ ਬੋਲੋ।
ਪੰਜਾਬੀ
ਕਾਹਨੂੰ ਆਪਾਂ ਹਿੰਦੀ 'ਚ ਮੱਥਾ ਮਾਰਨਾ?
ਉਹੀ ਹੈ ਨਾ, ਬਾਰਿਸ਼ ਦਾ ਕਰਕੇ ਹੀ ਜ਼ਿਆਦਾ ਦਿੱਕਤ ਆ ਰਹੀ ਹੈ ਜੀ, ਬਾਰਿਸ਼ ਕਰਕੇ ਹੀ, ਨਹੀਂ ਤਾਂ ਹੁਣ ਨੂੰ ਤਾਂ ਇਹ ਰਾਸ਼ਨ ਚਲੇ ਜਾਣਾ ਸੀਗਾ।
ਤੇ ਚੂਹਿਆਂ ਦਾ ਕੀ ਇਲਾਜ ਹੈ ਚੂਹਿਆਂ ਦਾ?
ਚੂਹਿਆਂ ਦਾ ਸਰ, ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਚੂਹਿਆਂ ਦੇ ਇਲਾਜ ਵਾਸਤੇ, ਉਹ ਸਾਨੂੰ ਦੱਸ ਦਿਓ। ਅਸੀਂ ਚੂਹਿਆਂ ਲਈ ਦਵਾਈਆਂ ਵੀ ਰੱਖਦੇ ਆ, ਸਭ ਕੁਝ ਕਰਕੇ ਦੇ ਲਿਆ, ਪਰ ਚੂਹੇ ਨੂੰ ਕੋਈ ਕੰਟਰੋਲ ਨਹੀਂ ਕਰ ਸਕੇ।
ਉਹ ਤਾਂ ਘਰਾਂ
ਵੱਡੇ ਵੱਡੇ ਪੁਲ ਵੀ ਤੁਹਾਨੂੰ ਪਤਾ ਵੀ ਉਹ ਵੀ ਦਬ ਚੁੱਕੇ ਆ। ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਚੂਹਿਆਂ ਨੂੰ ਕੰਟਰੋਲ ਕਰਨ ਲਈ, ਉਹ ਸਾਨੂੰ ਦੱਸ ਦਿਓ, ਅਸੀਂ ਵੀ ਗਾਹਾਂ ਤੋਂ ਤੋਂ ਕਰ ਲਿਆ ਕਰਾਂਗੇ।
ਬਿਲਕੁਲ, ਚਲੋ ਚੂਹੇ ਤਾਂ ਹੁਣ ਕਿੱਦਾਂ ਇਹ ਕੰਟਰੋਲ ਕਰਨੇ ਦਾ ਡਿਪਾਰਟਮੈਂਟ ਹੈ ਨਾ ਦੱਸ ਸਕਦਾ, ਪਰ ਤੁਸੀਂ ਦਵਾਈਆਂ ਰੱਖਦੇ ਹੋ, ਪਰ ਆਹ ਜਿਹੜੀ ਚੂਹੇ ਟੁੱਕ ਜਾਂਦੇ ਆ ਬੋਰੀਆਂ, ਉਹਨਾਂ ਦਾ ਫਿਰ ਆਪਾਂ ਕੀ ਕਰਦੇ ਹਾਂ?
ਉਹ ਸਰ ਉਹ ਪੈਕਟ ਉਹ ਡਿਸਟਰੋਏ ਕਰਦੇ ਆ। ਉਹ ਡਿਸਟਰੋਏ ਕਰਦੇ, ਉਹ ਗਾਹਾਂ ਕੋਈ ਸੈਂਟਰ 'ਚ ਨਹੀਂ ਜਾਂਦਾ, ਉਹਨੂੰ ਅਲੱਗ ਰੱਖ ਦਈਦੇ, ਉਹ ਡਿਸਟਰੋਏ ਹੁੰਦਾ ਵਾ।
ਅੱਛਾ ਸਰ, ਇੱਕ ਮੈਂ ਜਿੱਥੇ ਤੱਕ ਮੈਨੂੰ ਪਤਾ ਇੱਕ ਨੋਰਮ ਹੈਗੀ ਹੈ ਕਿ ਅਸੀਂ ਅਨਾਜ ਦੀ ਬੋਰੀ ਸਿੱਧਾ ਨਾ ਕੱਚੇ ਤੇ ਨਾ ਪੱਕੇ ਫਰਸ਼ ਤੇ ਰੱਖ ਸਕਦੇ ਹਾਂ। ਬਿਲਕੁਲ ਇਹ ਸਹੀ ਹੈ?
ਇਹਦੇ ਬਾਰੇ ਸਰ ਮੈਨੂੰ ਵੀ ਨਹੀਂ ਪਤਾ। ਕੱਚੇ ਦੇ ਪੱਕੇ FCI ਚ ਗੋਦਾਮਾਂ 'ਚ ਜਾਓਗੇ, ਉੱਥੇ ਵੀ
ਉੱਥੇ ਫੱਟੇ ਲੱਗੇ ਹੁੰਦੇ ਆ ਜੀ ਔਰ 6 ਇੰਚ ਉੱਪਰ, ਮੋਇਸਚਰ ਤੋਂ 6 ਇੰਚ ਉੱਪਰ ਰੱਖਣਾ ਹੁੰਦਾ।
ਫੱਟੇ ਸਰ ਇੱਥੇ ਸਾਡੇ ਕੋਲ ਹੁਣ ਕਿੱਥੋਂ ਫੱਟੇ? ਗਵਰਨਮੈਂਟ ਨੂੰ, ਉਹ ਮਹਿਕਮੇ ਨੂੰ ਦੇਣੇ ਚਾਹੀਦੇ ਆ।
ਹਾਂ, ਤੇ ਮਹਿਕਮੇ ਨੂੰ ਤੁਸੀਂ ਕਹੋ ਨਾ ਕਿ ਇੱਥੇ ਬਰਸਾਤੀ ਸੀਜ਼ਨ ਹੈ, ਮੋਇਸਚਰ ਹੈ ਔਰ ਬਰਸਾਤ ਦਾ ਪਾਣੀ ਹੈ ਇੱਥੇ। ਮੈਨੂੰ ਲੱਗਦਾ ਪਾਣੀ ਵੀ ਅੰਦਰ ਆਉਂਦਾ, ਉਹ ਦੇਖੋ ਪਾਣੀ ਆਇਆ।
ਹਾਂਜੀ ਸਰ, ਉਹ ਸਾਰੀਆਂ ਛੱਤਾਂ ਤੋਂ ਉਹ ਚੋਂਦੀਆਂ ਨੇ।
ਚੋਂਦੀਆਂ। ਇਹ ਉਹਦੇ ਨਾਲ ਬੋਰੀਆਂ ਅੱਛਾ, ਇਹ ਭਾਈ ਸਾਹਿਬ ਹਿੰਦੀ ਬੋਲਦੇ ਸੀ, ਪਿੱਲੂ, ਉਹ ਪਿੱਲੂ ਮੈਨੂੰ ਸਮਝ ਨਹੀਂ ਲੱਗੀ।
ਉਹਦੇ ਕਰਕੇ ਜ਼ਿਆਦਾ।
ਮੈਨੂੰ ਲੱਗਦਾ ਵੀ ਉਹ ਜਿਹੜੀਆਂ ਗੱਠਾਂ ਨੂੰ ਇਹ ਕਹਿੰਦੇ ਹਨ ਸ਼ਾਇਦ ਪਿੱਲੂ, ਜਿਹੜੇ ਦਲੀਏ ਨੂੰ ਜਾਂ ਇਹਨੂੰ ਲੱਗ।
ਪਤਾ ਨਹੀਂ ਸਰ, ਮੈਨੂੰ ਉਹਦੇ ਬਾਰੇ ਨਹੀਂ ਪਤਾ ਵੀ ਕਿਹਨੂੰ ਕਹਿੰਦੇ ਆ ਪਿੱਲੂ, ਮੈਨੂੰ ਇਹਨਾਂ ਦਾ ਆਪ ਨਹੀਂ ਪਤਾ ਕਿਹਨੂੰ ਕਹਿੰਦੇ ਆ ਇਹ।
ਹਾਂ, ਪਰ ਜਿਹੜਾ ਦਲੀਏ ਨੂੰ ਜਾਲਾ ਪੈ ਜਾਂਦਾ ਸ਼ਾਇਦ ਇਹ ਉਹਨੂੰ ਪਿੱਲੂ ਕਹਿੰਦੇ ਹੋਣਗੇ ਹਨਾ, ਦਲੀਏ ਨੂੰ ਜਾਲਾ ਤਾਂ ਪੈ ਹੀ
ਦਲੀਆ ਨੂੰ ਜਾਲਾ ਵੈਸੇ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਪੈਂਦਾ ਹੋਊਗਾ।
ਜਾਂਦਾ। ਨਹੀਂ, ਦਲੀਏ ਨੂੰ ਜਾਲਾ ਪਿਆ ਹੋਇਆ, ਜਾਲਾ ਤਾਂ ਛੱਡ ਦਿਓ, ਜਾਲਾ ਤਾਂ ਫੇਰ ਕੋਈ ਵੱਡੀ ਗੱਲ ਨਹੀਂ, ਇੱਥੇ ਤਾਂ ਸੁੰਡੀਆਂ ਪਈਆਂ ਹੋਈਆਂ ਨੇ, ਕੀੜੇ ਨੇ।
ਕਿੱਥੇ ਸਰ? ਮੈਨੂੰ
ਉਹ ਪਿੱਛੇ ਪਈਆਂ ਬੋਰੀਆਂ ਸੁੰਡੀਆਂ ਨਾਲ ਆਹ ਭਰੀਆਂ ਪਈਆਂ।
ਸੁੰਡੀਆਂ ਕੋਈ ਨਹੀਂ ਸਰ, ਉਹ ਕੀੜੇ ਆ ਜਿਹੜੇ ਆਪਾਂ ਜੋ ਕਹਿੰਦੇ ਆ ਨਾ ਬਰਸਾਤੀ ਕਰਕੇ ਹੁਣ ਕੀੜੇ ਨਿਕਲਦੇ ਜਾਂ ਕੁਝ ਵੀ ਆ, ਉਹ ਚੀਜ਼ ਆ।
ਨਹੀਂ ਨਹੀਂ, ਸੁੰਡੀਆਂ ਸਰ, ਆਓ ਆਓ ਤੁਹਾਨੂੰ ਦਿਖਾਈਏ।
ਨਹੀਂ ਸਰ।
ਤੇ ਇੱਥੇ ਚਿੱਟੀਆਂ ਸੁੰਡੀਆਂ ਜਿਹੜੀਆਂ ਸਰ ਨੂੰ ਅਸੀਂ ਦਿਖਾਉਂਦੇ ਹਾਂ। ਹਾਲਾਂਕਿ ਸਰ ਦਾ ਕੰਮ ਜਿਹੜਾ ਸਿਰਫ ਸਪਲਾਈ ਤੱਕ ਦਾ ਹੈਗਾ, ਇਹਨਾਂ ਨੇ ਸਪਲਾਈ ਕਰਨੀ ਹੈਗੀ ਹੈ ਔਰ ਮਾਲ ਜਿਹੜਾ ਅੱਗੇ ਭੇਜ ਦੇਣਾ ਜਿੱਦਾਂ ਹੀ ਇਹਨਾਂ ਕੋਲ ਆਉਂਦਾ। ਬਰਸਾਤਾਂ ਕਾਰਨ ਇਹਨਾਂ ਨੇ
ਕਿਉਂਕਿ ਤੁਸੀਂ ਉੱਧਰ ਦੇਖੋ ਨਾ, ਉੱਧਰ ਸਾਡਾ ਐਕਚੁਅਲੀ ਬਾਰਿਸ਼ ਕਾਰਨ ਉੱਧਰ ਟਰੱਕ ਵੀ ਉਤਰ ਰਿਹਾ।
ਹਾਂ,
ਰੋਜ਼ ਨਵਾਂ ਲਗਾਤਾਰ ਟਰੱਕ ਆ ਰਹੇ ਆ।
ਹਾਂਜੀ, ਜੀ ਜੀ, ਮਤਲਬ ਸਟਾਕ ਜ਼ਿਆਦਾ ਆ ਰਿਹਾ, ਸੰਭਲਣ ਦੀ ਕੈਪੈਸਿਟੀ ਘੱਟ ਹੈ, ਇਹ ਚੀਜ਼
ਠੀਕ ਹੈ। ਸਟਾਕ ਜ਼ਿਆਦਾ, ਹਾਂਜੀ। ਜ਼ਿਆਦਾ, ਹਾਂਜੀ, ਜ਼ਿਆਦਾਤਰ ਸਾਡੇ ਕੋਲ ਸਟੋਰੇਜ ਦੀ ਘਾਟ ਹੈ।
ਸਟੋਰੇਜ ਦੀ ਘਾਟ ਹੈਗੀ ਹੈ।
ਸਟੋਰੇਜ ਦੀ ਘਾਟ ਹੈ।
ਔਰ ਸਟੋਰੇਜ ਦੀ ਘਾਟ ਦੇ ਨਾਲ ਨਾਲ ਮੈਨੂੰ ਲੱਗਦਾ ਸਟੋਰੇਜ ਹੀ ਪ੍ਰੋਪਰ ਤਰੀਕੇ ਨਾਲ ਹੈ ਨਹੀਂ ਗੀ। ਇਹ ਤਾਂ ਇੱਕ ਆਰਜ਼ੀ ਤੌਰ ਤੇ ਮੈਨੂੰ ਲੱਗਦਾ ਕਿਸੇ ਡਿਪਾਰਟਮੈਂਟ ਦੀ ਛੱਤ ਤੇ ਤੁਸੀਂ ਬੋਰੀਆਂ ਰੱਖਤੀਆਂ, ਇਦਾਂ ਹੀ ਹੈ
ਇੱਦਾਂ ਹੀ ਹੈ ਸਰ ਬਾਕੀ।
ਜੀ। ਅੱਛਾ, ਇੱਕ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਣਾ ਆਇਆ ਸੀ ਸਰ, ਉਹ ਦਿਖਾ ਦੇਵਾਂ। ਆਹ ਦੇਖੋ, ਇਹ ਸੀਮੈਂਟ ਦੀਆਂ ਬੋਰੀਆਂ ਸਰ, ਪਹਿਲਾਂ ਇਹ ਦੱਸੋ ਇਹ ਕਾਹਦੀਆਂ ਬੋਰੀਆਂ ਨੇ,
ਨਹੀਂ ਸਰ, ਇਹ ਰਾਸ਼ਨ ਆ ਬੱਚਿਆਂ ਦਾ।
ਹੈਨਾ? ਇਹ ਆਪਾਂ ਨੂੰ ਰਾਸ਼ਨ ਦੀਆਂ ਬੋਰੀਆਂ ਲੱਗਦੀਆਂ ਕਿ ਸੀਮੈਂਟ ਜਾਂ ਰੇਤੇ ਦੀਆਂ ਬੋਰੀਆਂ ਲੱਗਦੀਆਂ, ਦੱਸੋ।
ਸਰ, ਇਹ ਪਤਾ ਕੀ ਆ, ਹੁਣ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਵੀ ਬਾਰਿਸ਼ ਹੀ ਇੰਨੀ ਹੋਈ ਹੈ, ਬਾਰਿਸ਼ ਦੇ ਨਾਲ ਜੋ ਇਹ ਤੇ ਮਿੱਟੀ ਮੁੱਟੀ ਆ ਉਹ ਸਾਰੀ ਹੋਈ ਆ।
ਨਹੀਂ, ਤੁਹਾਡਾ ਤਾਂ ਚਲੋ ਕੰਮ ਸਪਲਾਈ ਦਾ, ਮੈਂ ਤੁਹਾਨੂੰ ਸਵਾਲ ਇਸ ਲਈ ਕਰ ਰਿਹਾ ਕਿ ਇਹ ਤੁਹਾਨੂੰ ਜੈਨੂਅਨ ਲੱਗਦਾ ਕੰਮ?
ਹਾਂਜੀ,
ਸਹੀ ਦੱਸਿਓ, ਜੈਨੂਅਨ ਲੱਗਦਾ? ਆਪਣੇ ਵੀ ਬੱਚੇ ਆ, ਤੁਹਾਡੇ ਵੀ ਬੱਚੇ ਆ, ਸਭ ਦੇ ਬੱਚੇ ਨੇ ਸਾਂਝੇ।
ਉਹ ਤਾਂ ਚਲੋ ਠੀਕ ਆ, ਤੁਹਾਡੀ ਗੱਲ ਸਰ ਮੰਨਦੇ ਹਾਂ। ਇਹ ਬੱਚੇ, ਇਹ ਬੋਰੀਆਂ ਉਹ ਥੋੜ੍ਹੀ ਸਰ ਜਾਣਗੀਆਂ ਜੋ ਡਿਸਟਰੋਏ ਹੋ ਗਈਆਂ ਉਹ।
ਸਰ, ਆਪਾਂ ਕਿੰਨਾ ਨੁਕਸਾਨ ਕਰਤਾ ਇੱਕ ਤਰਪਾਲ ਪਾਉਣ ਦੇ ਚੱਕਰ 'ਚ, ਕਿੰਨਾ ਨੁਕਸਾਨ ਕਰਤਾ ਡਿਪਾਰਟਮੈਂਟ ਨੇ। ਆਓ ਤੁਹਾਨੂੰ ਪਹਿਲਾਂ, ਮੈਨੂੰ ਪਤਾ ਤੁਹਾਡੇ ਕੋਲ ਜਵਾਬ ਨਹੀਂ ਹੈ ਔਰ ਇਹਨਾਂ ਚੀਜ਼ਾਂ ਦਾ ਜਵਾਬ ਨਹੀਂ ਹੁੰਦਾ। ਆ ਤੁਸੀਂ ਇੱਥੇ ਸਮੈਲ ਇੰਨੀ ਆਊਗੀ, ਆਪਣੇ ਹੱਥ ਨਾਲ ਜਰਾ ਚੱਕਿਓ ਬੋਰੀ।
ਉਹ ਸਰ
ਇਹ ਨਮਕੀਨ ਹੈ ਜੀ, ਮਿੱਠਾ ਨਹੀਂ ਹੈਗਾ, ਨਮਕੀਨ ਹੈ ਇਹ। ਆ ਲਓ, ਮੈਂ ਦਿਖਾ ਦਿੰਦਾ। ਆਓ ਬਾਬੂ,
ਇਹ ਸਾਰੇ ਡਿਸਟਰੋਏ ਕਰਿਆ ਹੋਇਆ ਜੀ, ਇਹ ਸਾਰੇ ਡਿਸਟਰੋਏ ਕਰਿਆ ਹੋਇਆ, ਇਹ ਸਾਰੇ ਡਿਸਟਰੋਏ ਕਰਿਆ।
ये खराब
ਡਿਸਟਰੋਏ ਕੀਤਾ ਹੋਇਆ। ਤੁਸੀਂ ਇਧਰ ਆਓ, ਇਧਰ ਆਓ, ਇਧਰ ਆਓ, यहाँ आपने खराब किया। कैसे ये खराब है? डिस खराब है ना ये,
खराब तो है, झाड़ू मार के जो जैसे सफाई उफाई करते हैं वो वाला।
तो आपने बिल्कुल नए राशन के साथ रख दिया इसे लगाकर?
मैं थोड़ी ला उतारा, वो दूसरे बंदे ने रखा।
किसने रखा ये? क्यों रखा?
अब क्यों रखा, मैं थोड़ी रखवाया।
ਇਹ ਸਰ ਅਗਰ ਇੱਥੇ ਪਿਆ ਸੀਗਾ, ਇਹ ਸਾਰਾ ਖਰਾਬ ਹੈ, ਤੁਸੀਂ ਕਹਿੰਦੇ ਹੋ ਡਿਸਟਰੋਇਡ ਹੈ, ਇਹ ਕਿੱਦਾਂ ਇਹਦੇ ਵਿੱਚ ਆ ਗਿਆ? ਫਰੈਸ਼ ਸਟਾਕ ਦੇ ਵਿੱਚ ਕਿੱਦਾਂ ਆ ਗਿਆ?
ਕਿਹੜਾ ਸਰ? ਇਹ ਇੱਧਰ ਰੱਖਿਆ ਹੋਇਆ ਸੀ, ਇੱਥੇ ਕਿਸੇ ਨੇ ਚੱਕ ਕੇ ਸਫਾਈ ਕਰੀ ਉਹਨੇ, ਮਾਲੀ ਨੇ ਕਿਸੇ ਨੇ ਸਫਾਈ ਕਰੀ, ਉਹਨੇ ਨਾਲ ਲਗਾਤੀ, ਨਾਲ ਲਾਤੀ ਸਰ।
ਉਹਨੇ ਚੱਕ ਕੇ ਨਾਲ ਲਾਤਾ। ਤੇ ਅੱਛਾ ਸਰ, ਇਹ ਡਿਪਾਰਟਮੈਂਟ ਦੇ ਹੈੱਡ ਇੰਚਾਰਜ, ਸਾਨੂੰ ਉਹਨਾਂ ਨਾਲ ਗੱਲ ਕਰਾ ਦੋਗੇ ਅਗਰ ਕੋਈ ਹੈ ਤਾਂ, ਜਿਨ੍ਹਾਂ ਨਾਲ ਅਸੀਂ ਪ੍ਰੋਪਰ ਢੰਗ ਨਾਲ ਗੱਲ ਕਰ ਸਕੀਏ ਕਿ
ਸਰ, ਉਹ ਮੈਡਮ ਬੈਠੇ ਅੰਦਰ, ਉਹਨਾਂ ਨਾਲ ਗੱਲ ਕਰ ਲਓ।
ਜੀ। ਤੇ ਅੰਦਰ ਜਿਹੜੇ ਇੰਚਾਰਜ ਮੈਮ ਨੇ, ਇੰਚਾਰਜ ਨਾਲ ਗੱਲ ਕਰਦੇ ਆ। ਔਰ ਨਾਲ ਇਹ ਜਿਹੜੇ ਵੀਰਾ ਜੀ ਸੀਗੇ, ਇਹ ਸਪਲਾਈ ਡਿਪਾਰਟਮੈਂਟ ਦੇਖਦੇ ਆ। ਇਹਨਾਂ ਦਾ ਕੰਮ ਹੈਗਾ ਕਿ ਜਿੰਨਾ ਸਟਾਕ ਆਂਦਾ ਉਹ ਸਟਾਕ ਸਾਰਾ ਕਲੀਅਰ ਕਰਨਾ, ਪਰ ਜਵਾਬ ਇਹਨਾਂ ਕੋਲ ਵੀ ਨਹੀਂ ਸੀ। ਮੈਡਮ ਦੇਖਦੇ ਆ ਕਿ ਇੱਥੇ ਮੈਡਮ ਕੌਣ ਨੇ ਔਰ ਉਹਨਾਂ ਦਾ ਕੀ ਜਵਾਬ ਹੈਗਾ।
ਮੈਮ, ਇਹ ਫੂਡ ਡਿਪਾਰਟਮੈਂਟ ਆਪਣੇ ਅੰਡਰ ਹੈ ਬੱਚਿਆਂ ਦਾ ਆਂਗਨਵਾੜੀ ਦਾ? ਅੱਛਾ, ਇਹ ਜਿਹੜੀ ਇਹਦੀ ਸਟੋਰੇਜ ਹੈ, ਇਹ ਕੌਣ ਡਿਪਾਰਟਮੈਂਟ ਕਰਦਾ ਹੈਗਾ?
ਸਰ, ਡਿਪਾਰਟਮੈਂਟ ਤਾਂ ਆਪਣਾ ਹੀ ਹੈਂਡਲ ਕਰਦਾ ਜੀ, ਪਰ ਇਹ CDPOs ਦੇ ਥਰੂ ਹੀ ਹੁੰਦਾ ਜੀ, ਜਿਨ੍ਹਾਂ ਦੀ ਫੀਡ ਇਹ ਆਪਣੇ ਕੋਲ ਆਈ ਹੋਈ ਆ। ਤੁਸੀਂ ਨਾਲ ਦੇ ਕਮਰੇ 'ਚ ਇੱਕ ਵਾਰ ਗੱਲ ਕਰ ਸਕਦੇ ਹੋ, ਆਪਣੇ CDPO madam ਬੈਠੇ ਹੋਏ ਆ ਜੀ।
ਅੱਛਾ, ਤੇ ਅੱਛਾ, ਕੀ ਨੋਰਮਸ ਵਗੈਰਾ ਤੁਹਾਨੂੰ ਪਤਾ ਹੈ ਕਿ ਆਪਾਂ ਸਟੋਰੇਜ ਕਿੱਦਾਂ ਕਰਨੀ ਹੈ ਔਰ ਕੀ ਸਟੋਰੇਜ ਦੀ ਨੋਰਮਸ ਹੈਗੀਆਂ ਨੇ?
ਹਾਂਜੀ। ਸਰ, ਸਟੋਰੇਜ ਦਾ ਤਾਂ ਚਲੋ ਡਿਪਾਰਟਮੈਂਟ ਦੇ ਵਿੱਚ ਜਿਸ ਹਿਸਾਬ ਨਾਲ ਐਪਰੋਪ੍ਰੀਏਟ ਆਪਣੇ ਕੋਲ ਹੈ ਨਾ ਜਗ੍ਹਾ ਹੈਗੀ ਆ, ਉਸ ਹਿਸਾਬ ਨਾਲ ਸਟੋਰੇਜ ਕੀਤੀ ਹੋਈ ਆ। ਹਾਂ, ਸਮ ਡੇਜ਼ ਤੋਂ ਜਿੰਨੀ ਕੁ ਰੇਨ ਹੋ ਰਹੀ ਆ ਜਾਂ ਰੇਨ ਕਾਰਨ ਸਾਨੂੰ ਇਸ਼ੂ ਕ੍ਰੀਏਟ ਹੋ ਰਹੇ ਆ, ਉਹ ਸਾਨੂੰ ਹੀ ਪਤਾ ਕਿ ਸਾਡੇ ਡਿਪਾਰਟਮੈਂਟ ਦੀ ਛੱਤ ਵੀ ਕਈ ਜਗ੍ਹਾਵਾਂ ਤੋਂ ਚੋਣ ਲੱਗ ਪਈ।
ਚੋਣ ਵੀ ਪਈ ਹੈ।
ਠੀਕ ਹੈ, ਇਹ ਫੈਕਟ ਆ। ਫਿਰ ਰਹੀ ਗੱਲ ਫੀਡ ਦੀ ਹੈ ਕਿ ਫੀਡ ਆਪਣੇ ਕੋਲ ਪਈ ਹੋਈ ਆ, ਟਰੱਕ ਲੋਡਡ ਹੋ ਰਹੇ ਆ। ਸਵੇਰ ਦੇ ਮੇਰੇ ਹਿਸਾਬ ਨਾਲ 4 ਤੋਂ 5 ਟਰੱਕ ਆ ਜਿਹੜੇ ਲੋਡਡ ਹੋ ਕੇ ਜਾ ਚੁੱਕੇ ਆ। ਇੱਕ ਟਰੱਕ 'ਚ 500 ਦੇ ਕਰੀਬ ਹੀ ਚੱਕਿਆ ਜਾਣੇ, ਠੀਕ ਹੈ। ਉਹ ਲੋਡਡ ਹੋ ਰਹੇ ਆ ਤੇ ਜਾ ਵੀ ਰਹੇ ਆ। ਬਾਕੀ ਜਿੰਨਾ ਕੁ ਸਾਡੇ ਕੋਲ ਬਚਾਅ ਹੋ ਰਿਹਾ, ਅਸੀਂ ਕਰ ਵੀ ਰਹੇ ਹਾਂ।
ਮਤਲਬ ਤੁਸੀਂ ਜਿੰਨਾ ਕੁ ਮੰਨਦੇ ਹੋ ਕਿ ਨੁਕਸਾਨ ਹੋ ਰਿਹਾ ਹੈ, ਪਰ ਉਹ ਨੁਕਸਾਨ
ਨੁਕਸਾਨ ਇਹਦੇ 'ਚੋਂ ਕੁਛ ਵੀ ਨਹੀਂ ਹੋ ਰਿਹਾ। ਜੇ ਤੁਸੀਂ ਨੁਕਸਾਨ ਇਹਦੇ 'ਚ ਕੁਛ ਵੀ ਨਹੀਂ ਹੋ ਰਿਹਾ।
ਆਪਾਂ ਇੱਦਾਂ ਹੀ ਖਿਲਾ ਦੇਣਾ ਬੱਚਿਆਂ ਨੂੰ।
ਜੇ ਤੁਸੀਂ ਕਹੋਗੇ ਕਿ ਬੱਚਿਆਂ ਦੀ ਫੀਡ ਨੂੰ ਲੈ ਕੇ ਅਸੀਂ ਨੁਕਸਾਨਦਾਇਕ ਜਾਂ ਉੱਦਾਂ ਦਾ ਕੁਛ ਕਰਾਂਗੇ, ਉਹ ਕੁਛ ਵੀ ਨਹੀਂ ਹੋਣਾ। ਰੀਜ਼ਨ ਬਿਹਾਈਂਡ is ਕਿ ਇਹਦੀ ਫੁੱਲ ਇੰਸਟਰਕਸ਼ਨਸ ਜੋ ਵੀ ਹੈਗੀਆਂ CDPOs ਨੂੰ ਭੇਜੀਆਂ ਹੋਈਆਂ, ਇਹਦੀ ਤਹਿਕੀਕਾਤ ਕਰਕੇ, ਚੈੱਕ ਕਰਕੇ ਇਹ ਫੀਡ ਫਿਰ ਹੀ ਜਾਣੀ ਉਹਨਾਂ ਤੱਕ, ਠੀਕ ਹੈ। ਨਿਊ then
ਤੁਹਾਨੂੰ ਪਤਾ ਹੈ ਜਿਹੜੀ ਲੇਬਰ ਉੱਥੇ ਚੱਕ ਰਹੀ ਹੈ ਬੋਰੀਆਂ, ਉਹ ਤੁਹਾਨੂੰ ਲੱਗਦਾ ਕਿ ਉਹ ਇੰਸਪੈਕਟ ਕਰ ਰਹੀ ਹੈ? ਉਹ ਪਿੱਲੂ ਪਿੱਲੂ ਕਰਦਾ ਹੋਇਆ ਬੋਰੀ ਉੱਦਾਂ ਹੀ ਲੈ ਗਿਆ ਚੱਕ ਕੇ ਉਹ।
ਹੂ ਇੰਸਪੈਕਟ that?
ਮੈਨੂੰ ਨਹੀਂ ਪਤਾ ਕੌਣ ਹੈ ਲੇਬਰ।
ਤੁਸੀਂ ਨਾਲ ਦੇ ਰੂਮ 'ਚ ਆਪਣੇ CDPO ਬੈਠੇ ਹੋਏ ਆ, ਆਪਾਂ ਉਹਨਾਂ ਨਾਲ ਗੱਲ ਕਰ ਸਕਦੇ ਆ।
ਜੀ, ਤਾਂ ਇੱਥੇ ਜਿਹੜੇ ਡਿਪਾਰਟਮੈਂਟਸ ਦੇ ਹੈੱਡ ਨੇ ਜਾਂ ਇੰਚਾਰਜ ਨੇ, CDPOs ਉਹਨਾਂ ਨੂੰ ਕਹਿ ਰਹੇ ਹੈ, ਉਹਨਾਂ ਨਾਲ ਗੱਲਬਾਤ ਆਪਾਂ ਕਰ ਲੈਂਦੇ ਹਾਂ ਕਿ ਆਖਰ ਕੀ ਨੋਰਮਸ ਹੈਗੀਆਂ ਨੇ, ਕਿਸ ਤਰ੍ਹਾਂ ਆਪਾਂ ਸਟੋਰੇਜ ਕਰਨੀ ਔਰ ਕਿਸ ਤਰ੍ਹਾਂ ਆਪਾਂ ਅੱਗੇ ਡਿਪਾਰਟਮੈਂਟ ਦੇ ਵਿੱਚ। ਮੈਮ ਜੀ, ਮੈਮ, ਇਹਦੀ ਸਾਰੀ ਸਟੋਰੇਜ ਦੀ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਤੁਹਾਡੇ ਕੋਲ?
ਨਹੀਂ, ਕਿਵੇਂ ਮਤਲਬ?
ਇਹ ਜਿਹੜੀਆਂ ਆਪਣੇ ਬੋਰੀਆਂ ਪਈਆਂ ਨੇ, ਇਹਨਾਂ ਨੂੰ ਸਟੋਰ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਕੋਲ ਹੈ?
ਨਹੀਂ, ਸਟੋਰ ਕਰਨ ਦੀ ਤਾਂ ਆਪਣੇ ਕੋਲ ਜਿੰਨੇ ਸਟੋਰ ਦੀ ਫੈਸਿਲਿਟੀ ਹੈ ਉਹਦੇ ਮੁਤਾਬਕ ਹੈ।
ਕੋਈ ਨਹੀਂ, ਤੁਸੀਂ ਫ੍ਰੀਲੀ ਬੋਲ ਸਕਦੇ ਹੋ, ਕੋਈ ਦਿੱਕਤ ਨਹੀਂ।
ਹਾਂਜੀ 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 ਹਾਂਜੀ, ਆਪਣੀ ਜਿਹੜੀ ਇਹ ਸਟੋਰੇਜ ਜਿਹੜੀ ਹੈਗੀ ਹੈ, ਇਹ ਆਪਣੇ ਸਾਰੇ ਇੱਥੇ 6 ਬਲੋਕ ਦੀ ਫੀਡ ਇੱਥੇ ਲੈਂਦੀ ਹੈ। ਅਰਬਨ ਦੇ 4 ਹੈ ਅਤੇ 2, ਇੱਕ ਰੂਰਲ, ਇੱਕ ਮਾਗੜ ਦਾ। ਹਾਂਜੀ।
ਮੈਮ, ਤੁਹਾਡੀ ਰਿਸਪੈਕਟ ਕਰਦੇ ਹੋਏ ਮੈਂ ਇੱਕ ਚੀਜ਼ ਸਿੰਪਲ ਜੀ ਪੁੱਛਦਾ, ਸਟੋਰੇਜ ਦੇ ਨੋਰਮਸ ਕੀ ਹੈ, ਕਿ ਕਿਹੜੀ ਕੰਡੀਸ਼ਨਸ ਕਿਸ ਤਰ੍ਹਾਂ ਆਪਾਂ ਸਟੋਰੇਜ ਕਰ ਸਕਦੇ ਹਾਂ, ਕਿੱਦਾਂ ਆਪਾਂ ਜਿਹੜੀਆਂ ਆਈਆਂ ਹੋਈਆਂ ਬੋਰੀਆਂ ਨੇ ਉਹਨੂੰ ਕਿੱਦਾਂ ਫੈਸਿਲਿਟੇਟ ਕਰ ਸਕਦੇ ਹਾਂ ਕਿ ਇਹ ਖਰਾਬ ਨਾ ਹੋਵੇ, ਦੱਸੋ ਜਰਾ।
ਹਾਂਜੀ।
ਨਹੀਂ, ਇੱਕ ਮਿੰਟ।
ਬਣਾਈ ਜਾਵੇ ਜਿੱਥੇ ਫੀਡ
ਤੁਸੀਂ ਬੋਲੋ।
ਜੇ ਬਣਾਉਣਾ ਹੀ ਚਾਹੁੰਦੇ ਹੋ, ਇਹਦੇ ਲਈ ਸਾਡੇ ਕੋਲ ਫੀਡ ਇੱਥੇ ਪਈ ਹੋਈ ਹੈ। ਬਾਰਿਸ਼ 'ਚ ਸਾਨੂੰ ਪਤਾ ਕਿ ਸਾਨੂੰ ਕਿੰਨਾ ਇਸ਼ੂ ਕ੍ਰੀਏਟ ਹੋ ਰਿਹਾ, ਠੀਕ ਹੈ, ਬਟ ਉਹਦੇ ਲਈ ਅਲੱਗ ਸਾਨੂੰ ਸਟੋਰੇਜ ਦੇ ਗਵਰਨਮੈਂਟ ਵੱਲੋਂ ਸਾਨੂੰ ਸਰਵਿਸ ਪ੍ਰੋਵਾਈਡ ਕਰਵਾਈ ਜਾਵੇ, ਅਸੀਂ ਉੱਥੇ ਸਟੋਰ ਕਰ ਲਾਂਗੇ।
ਹਾਂ, ਬੋਲੋ।
ਜਦੋਂ ਸਾਡੇ ਕੋਲ ਜਾਣਗੇ ਟਰੱਕ ਦੀ ਸਰਵਿਸ ਜੋ ਵੀ ਹੋਊਗੀ, ਅਸੀਂ ਟਾਈਮ ਟੂ ਟਾਈਮ ਕਰ ਦਾਂਗੇ। ਕੋਈ ਇਸ਼ੂ ਨਹੀਂ ਹੈ ਸਾਨੂੰ ਇਸ ਚੀਜ਼ ਦਾ।
ਕਿਤੇ ਨਾ ਕਿਤੇ ਗਵਰਨਮੈਂਟ ਨੂੰ ਵੀ ਪਤਾ ਹੈ ਬਰਸਾਤੀ ਸੀਜ਼ਨ ਹੈ, ਕਿਤੇ ਨਾ ਕਿਤੇ ਡਿਪਾਰਟਮੈਂਟ ਨੂੰ ਵੀ ਪਤਾ ਹੈ ਕਿ ਬਰਸਾਤੀ ਸੀਜ਼ਨ ਹੈ। ਅਗਰ ਨਾ ਵੀ ਬਰਸਾਤ ਹੋਵੇ, ਇਹ ਆਰਜ਼ੀ ਹੈ, ਇਹਨੂੰ ਤੁਸੀਂ ਗਡਾਊਨ ਨਹੀਂ ਕਹਿ ਸਕਦੇ। ਆਫਿਸ ਦੇ ਦਰਵਾਜ਼ੇ ਦੇ ਵਿੱਚ ਰੱਖਿਆ ਹੋਇਆ ਰਾਸ਼ਨ ਗਡਾਊਨ ਨਹੀਂ ਹੋ ਸਕਦਾ।
ਸਾਨੂੰ ਖੁਦ ਨੂੰ ਇਸ ਚੀਜ਼ ਦਾ ਇਸ਼ੂ ਕ੍ਰੀਏਟ ਹੋ ਰਿਹਾ, ਬਟ ਸਾਡੇ ਕੋਲ ਫੈਸਿਲਿਟੀ ਨਹੀਂ ਹੈ, ਸਾਨੂੰ ਕਿਤੇ ਜਗ੍ਹਾ ਤੇ ਸਟੋਰ ਕਰਨਾ ਪੈਣਾ। ਸਟੋਰ ਕਰ ਰਹੇ ਹਾਂ ਅਸੀਂ ਟਾਈਮ ਟੂ ਟਾਈਮ ਜਦੋਂ ਤੱਕ ਸਾਡੇ ਤੱਕ ਆ ਰਿਹਾ ਸਮਾਨ।
ਅੱਛਾ, ਇਹ ਜਿਹੜੀਆਂ ਕਮੀਆਂ ਰਹਿ ਰਹੀਆਂ ਨੇ, ਆਪਾਂ ਕਿਸ ਤਰ੍ਹਾਂ ਕਿਹੜੀ ਡਿਪਾਰਟਮੈਂਟ ਨੂੰ ਆਪਾਂ ਲਿਖਿਆ ਜਾਂ ਡੀਸੀ Ludhiana ਤੱਕ ਆਪਾਂ ਅਪਰੋਚ ਕੀਤੀ ਹੈਗੀ ਹੈ ਜਾਂ ਹੈਲਥ ਡਿਪਾਰਟਮੈਂਟ ਨੂੰ ਜਾਂ ਫੂਡ ਡਿਪਾਰਟਮੈਂਟ ਨੂੰ ਕਿਸੇ ਨੂੰ ਕਿਹਾ ਹੋਵੇ? ਆਪਾਂ ਮੰਤਰੀ ਸਾਹਿਬ ਨੂੰ ਦੱਸਿਆ?
ਨਹੀਂ, ਅਸੀਂ ਜਿਹੜੇ ਥਰੂ ਪ੍ਰੋਪਰ ਚੈਨਲ ਸਾਡੇ ਜਿਹੜੀ ਹੈਗੀ ਹੈ ਦੱਸਿਆ ਜਾਂਦਾ ਹੈ।
ਚੈਨਲ ਦੱਸੋਗੇ ਕੀ ਹੈ ਚੈਨਲ ਤੁਹਾਡਾ?
ਹਾਂ, ਉਹ ਮੈਡਮ ਦੱਸ ਦੇਣ। ਹਾਂਜੀ।
ਜੀ ਮੈਮ।
ਹਾਂਜੀ, ਜਦੋਂ ਇੱਥੇ ਫੀਡ ਆਉਂਦੀ, ਆਪਾਂ ਨਾਲ ਦੀ ਨਾਲ ਆਂਗਨਵਾੜੀ ਸੈਂਟਰ ਵਿੱਚ ਭੇਜ ਦਿੰਦੇ ਹਾਂ। ਹੁਣ ਵੀ ਤੁਸੀਂ ਦੇਖ ਰਹੇ ਹੋ, ਫੀਡ ਜਾ ਰਹੀ ਹੈ ਨਾਲ ਦੀ ਨਾਲ ਸੈਂਟਰ ਵਿੱਚ।
ਮੈਮ, ਦੇਖੋ, ਮੇਰੀ ਗੱਲ ਸੁਣੋ, ਤਸਵੀਰਾਂ ਝੂਠ ਨਹੀਂ ਬੋਲਦੀਆਂ। ਸਭ ਤੋਂ ਪਹਿਲਾਂ ਤਾਂ ਤੁਸੀਂ ਨਾ ਕੱਚੇ ਤੇ ਨਾ ਪੱਕੇ ਫਰਸ਼ ਤੇ ਸਿੱਧੀ ਬੋਰੀ ਰੱਖ ਸਕਦੇ ਹੋ, ਇੰਨਾ ਤਾਂ ਆਪਾਂ ਨੂੰ ਪਤਾ।
ਫੀਡ ਤੇ ਬਿਲਕੁਲ ਦੇਖੋ ਠੀਕ ਪਈ ਹੋਈ ਹੈ, ਤੁਸੀਂ ਦੇਖ ਰਹੇ ਹੋ ਨਾਲ।
ਖਰਾਬ ਹੈ। ਅਗਰ ਠੀਕ ਹੁੰਦੀ ਤਾਂ ਅਸੀਂ ਇਹ ਖਬਰ ਦਿਖਾ ਸਕਦੇ ਸੀ।
ਦੇਖੋ, ਬਰਸਾਤ ਕਰਕੇ ਥੋੜ੍ਹੀ ਜਿਹੀ ਆ ਰਹੀ ਹੈ, ਪਰ ਨਾਲ ਦੀ ਨਾਲ ਆਪਾਂ ਸੈਂਟਰ ਵਿੱਚ ਭੇਜ ਰਹੇ ਹਾਂ।
ਜੀ, ਪਰ ਬੱਚਿਆਂ ਦੀ, ਜੀ ਮੈਂ ਚੈਨਲ ਦੇ ਬਾਰੇ ਪੁੱਛ ਰਿਹਾ ਸੀ, ਮੈਨੂੰ ਚੈਨਲ ਦੱਸੋ, ਚੈਨਲ ਕੀ ਹੈ, ਕਿ ਕਿਹਨੂੰ ਕਿੱਦਾਂ ਕਿਹੜੇ ਚੈਨਲ ਦੇ ਰਾਹੀਂ ਜਾਂਦੀ ਹੈ?
ਬਾਕੀ
ਇਹਦੇ ਵਿੱਚ ਚੈਨਲ 'ਤੇ ਇਸ ਤਰ੍ਹਾਂ ਹੁੰਦਾ, ਜਦੋਂ ਕਿ ਸਾਡੇ ਕੋਲ ਮਾਰਕਫੈੱਡ ਤੋਂ ਫੀਡ ਆ ਗਈ, ਫੀਡ ਨੂੰ ਅਸੀਂ ਸਟੋਰ ਕਰ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਜਲਦ, ਯਾਨੀ ਕਿ 2-3 ਦਿਨ ਦੇ ਸਾਡੀ ਹੁੰਦੀ ਹੈ ਪੋਸੀਬਿਲਿਟੀ, ਅਸੀਂ ਪਹੁੰਚਾ ਦਈਏ।
3 ਦਿਨ ਦੇ ਲਈ ਤੁਸੀਂ ਆਪਣੇ ਕੋਲ ਫੀਡ ਰੱਖੀ, ਉਹ 3 ਦਿਨ ਲਈ ਸਾਂਭਣੀ ਕਿੱਦਾਂ ਹੈ? ਕੀ ਤੁਹਾਨੂੰ ਉਹ ਲਿਖ ਕੇ ਦਿੱਤਾ ਕਿ ਕੀ ਇਨਸਟਰਕਸ਼ਨਸ ਹੈ, ਕਿੱਦਾਂ ਸਾਂਭਣੀ ਹੈ?
ਨਹੀਂ, ਇਹਦੇ ਵਿੱਚ ਦੇਖੋ, ਜਿੰਨੇ ਵੀ ਸਾਡੇ ਕੋਲ ਬਜਟ ਦੇ ਮੁਤਾਬਕ ਜਿੰਨਾ ਸਾਨੂੰ ਪ੍ਰੋਵਾਈਡ ਹੁੰਦਾ, ਜਿੰਨਾ ਸਾਡਾ ਨਹੀਂ ਬਣਿਆ ਹੋਇਆ ਹੁਣ ਸਾਡੇ ਕੋਲ ਸਟੋਰ ਦੇ 'ਤੇ ਅਸੀਂ ਸਟੋਰੇਜ ਇੱਥੇ ਹੀ ਕਰਦੇ ਹਾਂ ਫਿਰ।
ਫੂਡ ਡਿਪਾਰਟਮੈਂਟ ਤੁਹਾਨੂੰ ਬੀਜ਼ ਅਤੇ ਮਾਊਸ ਤੋਂ ਬਚਣ ਦੇ ਲਈ ਮੈਡੀਸਿਨ ਪ੍ਰੋਵਾਈਡ ਕਰਦਾ, ਸਪੈਸ਼ਲੀ ਜਿਹੜੀ ਵੀ ਪੈਕੇਜ ਉਹਦੀ ਫੂਡ ਆਏਗਾ ਤੁਹਾਡੇ ਕੋਲ ਹੁੰਦਾ ਨਾ।
ਉਹਦੇ 'ਚ ਦੇਖੋ ਜੋ ਵੀ ਲਿਖਿਆ ਦਾ, ਉਹਦੇ ਜਿਹੜਾ ਸਾਡੇ ਪੈਕਟ ਹੈ ਨਾ,
ਲਿਖਿਆ ਕੀ ਉਹ ਮੈਨੂੰ ਦੱਸ ਦਿਓ ਜਰਾ, ਚਾਰ ਚਾਰ ਕੁ ਲਾਈਨਾਂ ਉੱਪਰਲੀਆਂ ਦੱਸ।
ਪੈਕਟ ਦੇ ਉੱਤੇ ਜਿਹੜਾ ਲਿਖਿਆ ਹੋਇਆ ਉਹਨਾਂ ਨੇ ਕਿ ਕਦੋਂ ਬਣਿਆ ਤੇ ਕਿੰਨੇ ਤੱਕ ਉਹ ਐਕਸਪਾਇਰੀ ਹੈ, ਇੱਕ ਚੀਜ਼।
ਉੱਤੇ ਦਾ ਮੋਇਸਚਰ, ਉੱਤੇ ਦਾ ਉਹ ਵੀ ਲਿਖਿਆ ਹੋਇਆ ਕਿ ਇੰਨਾ ਮੋਇਸਚਰ ਹੋਣੇ
ਬਾਕੀ ਦੇਖੋ, ਜਿਹੜਾ ਹੁਣ ਦਾ ਇਸ਼ੂ ਤੁਸੀਂ ਕ੍ਰੀਏਟ ਕਰ ਰਹੇ ਨਾ ਆਪਾਂ ਲੋਕ, ਹੁਣ ਤਾਂ ਬਾਰਿਸ਼ ਇੰਨੀ ਆਈ ਹੈਗੀ ਹੈ, ਸਾਡੇ ਉੱਪਰ ਸਾਰੇ ਜਿੰਨੀ ਸਾਡੀ ਉੱਪਰ ਹੈਗੀ ਨਾ ਛੱਤਾਂ ਸਭ ਚੋਅ ਭਰੀਆਂ, ਇੰਨਾ ਪਾਣੀ ਆ ਗਿਆ ਸੀਗਾ।
ਤੇ ਆਪਾਂ ਤਰਪਾਲ ਲਈ ਕਹਿ ਸਕਦੇ।
ਠੀਕ ਹੈ, ਹੁਣ ਥੋੜ੍ਹਾ ਜਿਹਾ ਜਿੰਨਾ ਵੀ ਸਾਡਾ ਪੋਸੀਬਿਲਿਟੀ ਸੀ, ਅਸੀਂ ਉਸ ਤੋਂ ਵੱਧ ਇਹਨੂੰ ਮਤਲਬ ਸੰਭਾਲਿਆ ਸੀ।
ਅੱਛਾ, ਹੁਣ ਇਹ ਕੀ ਹੋਏਗਾ ਜਿਹੜਾ ਖਰਾਬ ਹੋ ਗਿਆ, ਉਹਨੂੰ ਕਿੱਦਾਂ ਮੈਨੇਜ ਕੀਤਾ?
ਨਹੀਂ, ਖਰਾਬ ਨਹੀਂ ਹੋਇਆ ਜੀ। ਦੇਖੋ, ਜਿਹੜੀ ਬੋਰੀਆਂ ਦੇ ਵਿੱਚ ਇੱਕ ਬੋਰੀ ਹੈ, ਬੋਰੀ ਦੇ ਵਿੱਚ ਫੇਰ ਪੈਕਟ ਹੈ, ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਬਿਲਕੁਲ ਹੀ ਸਾਡਾ ਸਮਾਨ ਬਿਲਕੁਲ ਖਰਾਬ ਨਹੀਂ ਹੈਗਾ।
ਆਪਾਂ 2 ਮਿੰਟ ਉੱਠ ਕੇ ਚੱਲੀਏ ਜੀ ਬਾਹਰ।
ਨਹੀਂ ਤਾਂ ਆਪਾਂ ਬਾਹਰ ਕੀ ਕਰਨਾ, ਮੈਂ ਦੇਖ ਲਿਆ ਸੀ ਤੇ ਪਾਣੀ ਆਇਆ ਸਰ। ਦੇਖੋ, ਹੜ੍ਹਾਂ ਦੇ ਕਰਕੇ ਇੰਨਾ ਬੁਰਾ ਹਾਲ ਹੈ ਸਾਡੇ।
ਚੂਹਿਆਂ ਕਰਕੇ।
ਚੂਹੇ ਬਹੁਤ ਹੈ ਇੱਥੇ, ਚੂਹਿਆਂ ਤੋਂ ਨਹੀਂ ਅਸੀਂ ਕਹਿ ਸਕਦੇ। ਹੁਣ ਚੂਹੇ ਦੇਖੋ, ਚੀਜ਼ ਦੇਖਣਗੇ ਉਹਨਾਂ ਨੂੰ ਤਾਂ ਦਿਲ ਕਰਦਾ ਹੀ ਹੈ। ਇਹਦੇ ਰਾਸ਼ਨ ਨੇ ਤੇ ਦੇਖੋ ਚੂਹੇ ਆਣੇ ਹੀ ਆਣੇ ਆ। ਦੇਖੋ, ਚਲੋ ਠੀਕ ਹੈ, ਜੋ ਵੀ ਹੈ ਅੱਗੇ ਹੁਣ ਅਸੀਂ ਇਹਨੂੰ ਪਹੁੰਚਾ ਦੇਣਾ, ਸਾਡਾ ਸਮਾਨ ਚਲੇ ਜਾਣਾ। ਉਸ ਤੋਂ ਬਾਅਦ ਕਦੀ ਤੁਸੀਂ ਦੇਖ ਲਿਓ ਤਾਂ ਕਦੀ ਨਹੀਂ ਐਵੇਂ ਮਿਲੂਗਾ।
ਚਲੋ ਜੀ, ਮੈਡਮ ਨੇ ਪ੍ਰੋਮਿਸ ਕਰਤਾ। Ludhiana Live ਦਾ ਜੋ ਮੋਟਿਵ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਨਿਖੇਧੀ ਕੀਤੀ ਜਾਵੇ, ਅਸੀਂ ਚਾਹੁੰਦੇ ਹਾਂ ਕਿ ਉਸ ਕਮੀ ਦਾ ਹੱਲ ਨਿਕਲੇ। ਮੈਮ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਪ੍ਰੋਮਿਸ ਕੀਤਾ। ਬੱਚੇ ਸਾਡੇ ਵੀ ਹੈ, ਬੱਚੇ ਤੁਹਾਡੇ ਵੀ ਹੈ।
ਬਿਲਕੁਲ ਜੀ, ਸਾਡੇ ਪਹਿਲੇ ਬੱਚੇ ਹੋ ਸਾਡੇ
ਬੇਸ਼ੱਕ। ਬਿਲਕੁਲ ਬਿਲਕੁਲ। ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਬੱਚਿਆਂ ਤੱਕ ਉਹ ਫੀਡ ਜਾਵੇ ਜੋ ਸਾਫ਼ ਹੈ, ਪੌਸ਼ਟਿਕ ਹੈ, ਸਾਫ਼ ਸੁਥਰੀ ਹੈਗੀ ਹੈ, ਹੈ ਨਾ?
ਬਿਲਕੁਲ ਜੀ, ਬਿਲਕੁਲ।
ਤਾਂ ਚੂਹਿਆਂ ਦਾ ਹੱਲ ਔਰ ਮੋਇਸਚਰ ਦਾ ਹੱਲ ਜਿਹੜਾ ਜ਼ਰੂਰ ਕੀਤਾ ਜਾਏਗਾ ਔਰ ਮੈਡਮ ਨੇ ਵੀ ਕਿਹਾ, ਲੇਕਿਨ ਡਿਪਾਰਟਮੈਂਟ ਵੀ ਧਿਆਨ ਰੱਖਣ, ਇਹਨਾਂ ਨੂੰ ਫੈਸਿਲਿਟੇਟ ਕਰਨ, ਇਹਨਾਂ ਨੂੰ ਜੋ ਚੀਜ਼ਾਂ ਚਾਹੀਦੀਆਂ ਨੇ। ਡਿਪਾਰਟਮੈਂਟ ਡੀਸੀ ਜਿਹੜੇ ਆਫਿਸ 'ਚ ਬੈਠੇ ਹੋਏ ਆ ਜਾਂ ਖੁਦ ਡੀਸੀ ਸਾਹਿਬ ਨੇ ਜਾਂ ਫਿਰ ਫੂਡ ਡਿਪਾਰਟਮੈਂਟ ਹੈ, ਮੰਤਰੀ ਸਾਹਿਬ ਨੇ, ਉਹ ਘੱਟੋ ਘੱਟ ਇਹ ਤਾਂ ਦੇਖਣ ਕਿ ਡਿਪਾਰਟਮੈਂਟ ਕੋਲ ਇੰਨੀਆਂ ਕੁ ਸਹੂਲਤਾਂ ਹੈਗੀਆਂ ਕਿ ਉਹ ਤਰਪਾਲ ਖਰੀਦ ਸਕਣ ਜਾਂ ਨੀਚੇ ਫੱਟੇ ਲਗਾ ਸਕਣ। ਤਾਂ ਮੈਂ ਉਹ ਨਹੀਂ ਕਹਿ ਰਿਹਾ, ਮੈਂ ਤਾਂ ਫੀਡ, ਮਿਡ ਡੇ ਮੀਲ ਦੋਨੋਂ ਹੀ ਇਕੱਠੀਆਂ ਹੀ ਕਹਿ ਰਿਹਾ।
ਹਾਂ।
ਆਂਗਨਵਾੜੀ ਹੈ ਤਾਂ ਆਂਗਨਵਾੜੀ 'ਚ ਆਪਾਂ ਮਤਲਬ ਸਾਂਭ ਨਹੀਂ ਰੱਖਾਂਗੇ?
ਹਾਂਜੀ, ਨਾ ਵੈਸੇ ਮੈਂ ਕਿਹਾ ਉਹ ਨਹੀਂ ਹੈਗਾ।
ਤੁਸੀਂ ਇੱਥੇ ਆਫੀਸਰ, ਸਟੋਰ ਇੰਚਾਰਜ?
ਨਹੀਂ, ਮੈਂ ਨਹੀਂ, ਮੈਂ ਇੱਥੇ ਦਫ਼ਤਰ ਦੇ ਵਿੱਚ ਹੀ ਹਾਂ ਇੱਥੇ ਕੰਮ ਹਾਂਜੀ, ਮੈਂ ਕੰਮ ਹੀ ਕਰਦਾ ਜੀ ਇੱਥੇ।
ਆ ਦਫ਼ਤਰ 'ਚ ਕੋਈ ਤਾਂ ਪੋਸਟ ਹੋਊਗੀ ਨਾ ਆਪਣੀ? ਅੱਛਾ, ਕੰਮ ਕਰਦੇ ਹੋ। ਇਹ ਤੁਹਾਨੂੰ ਜਿਹੜੀ ਇਹ ਸਾਂਭ ਸੰਭਾਲ ਕਿੱਦਾਂ, ਕੀ ਨੋਰਮਸ ਹੈਗੇ ਇਹਦੇ ਸਾਂਭ ਸੰਭਾਲ ਦੇ?
ਨਹੀਂ ਆ ਸਰ ਜੀ, ਮੈਨੂੰ ਇੰਨਾ ਨਹੀਂ ਪਤਾ ਹੈਗਾ ਬਾਕੀ ਮੈਂ ਤਾਂ ਬਸ।
ਅੱਛਾ, ਤਾਂ ਇਹਨਾਂ ਨੂੰ ਇੰਨਾ ਨਹੀਂ ਪਤਾ, ਪਰ ਇੰਨਾ ਜ਼ਰੂਰ ਪਤਾ ਹੈ ਕਿ ਆਪਾਂ ਪੁੱਛਣਾ ਹੈ ਕਿ ਆਪਾਂ ਕਿਉਂ ਇਹ ਖਬਰ ਕਵਰ ਕਰ ਰਹੇ ਹਾਂ ਔਰ ਹਾਲਾਤ ਤੁਹਾਨੂੰ ਇੱਥੇ ਦਿਖਾਉਂਦੇ ਹਾਂ ਕਿ ਨੀਚੇ ਤੁਸੀਂ ਇੱਥੇ ਦੇਖੋ ਜਿਹੜੀਆਂ ਬੋਰੀਆਂ ਬਿਲਕੁਲ ਫਰਸ਼ ਦੇ ਉੱਤੇ ਪਈਆਂ ਨੇ। ਜਿਹੜੇ ਇੰਚਾਰਜ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਇਹ ਮੁਰਗੀ ਖਾਨਾ ਹੈ, ਇਹ ਮੁਰਗੀਆਂ ਦਾ ਦਾਣਾ ਹੈ ਜਿਹੜਾ ਇਦਾਂ ਤੁਸੀਂ ਨੀਚੇ ਵਿਛਾ ਰੱਖਿਆ ਔਰ ਹਾਲਾਤ ਕੀ ਨੇ, ਬੋਰੇ ਫਟੇ ਹੋਏ ਨੇ, ਲਿਫਾਫੇ ਫਟੇ ਹੋਏ ਨੇ ਔਰ ਇਹ ਜਿਹੜਾ ਮੀਲ ਜਾਣਾ ਤੁਹਾਡੇ ਬੱਚਿਆਂ ਨੂੰ, ਆਂਗਨਵਾੜੀ ਸੈਂਟਰ ਦੇ ਬੱਚਿਆਂ ਨੂੰ ਔਰ ਖਾਸ ਕਰਕੇ ਛੋਟੇ ਮਾਸੂਮ ਬੱਚਿਆਂ ਨੂੰ, 2-2, 3-3 ਸਾਲ, 4-4 ਸਾਲ ਦੇ ਬੱਚਿਆਂ ਨੂੰ ਜਿਹੜੀ ਖਿਚੜੀ ਇੱਥੇ ਲਿਖਿਆ ਹੈ, ਇਹ ਮਿੱਠਾ ਦਲੀਆ, ਇਹ ਮਿੱਠਾ ਦਲੀਆ ਹੈ, ਸਵੀਟ ਦਲੀਆ ਪ੍ਰੀਮਿਕਸ। ਔਰ ਮੈਂ ਹੱਥ ਹੀ ਲਗਾ ਲੈਣਾ ਸੰਜੇ ਜੀ, ਮੈਂ ਹੱਥ ਲਗਾ ਕੇ ਹੀ ਦਿਖਾ ਦਿੰਦਾ ਕਿ ਕੀ ਹੈ ਮਿੱਠਾ ਦਲੀਆ। ਇਹ ਮੁਰਗੀਆਂ ਦਾ ਦਾਣਾ ਹੈ। ਇਹ ਸ਼ਾਇਦ ਮੁਰਗੀਆਂ ਨੂੰ ਵੀ ਸ਼ਾਇਦ ਇਹ ਆਪਾਂ ਨਾ ਦਈਏ। ਤੁਸੀਂ ਇੱਥੇ ਦੇਖੋ ਕਿ ਜਿੱਦਾਂ ਇੱਕ ਪੋਲਟਰੀ ਫਾਰਮ ਦੇ ਅੰਦਰ ਦਾਣਾ ਖਿਲ ਰਿਹਾ ਹੁੰਦਾ, ਇਹ ਉਸ ਹਿਸਾਬ ਨਾਲ ਇੱਥੇ ਦਾਣਾ ਖਿਲ ਰਿਹਾ ਹੋਇਆ ਨਜ਼ਰ ਆ ਰਿਹਾ। ਇੱਥੇ ਇਹ ਨਹੀਂ ਬੋਰੀਆਂ ਦੀ ਕੀ ਸਾਂਭ ਸੰਭਾਲ ਹੈਗੀ ਹੈ, ਉਹ ਤਸਵੀਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਇੱਥੇ ਹਾਲਾਤ ਕੀ ਹੈਗੇ ਆ। ਸਭ ਤੋਂ ਪਹਿਲਾਂ ਤਾਂ ਇਸ ਤਰਫ ਆਪਾਂ ਆ ਜਾਈਏ, ਗਡਾਊਨ ਇਹਨਾਂ ਨੇ ਜਿਹੜਾ ਆਰਜ਼ੀ, ਮੈਨੂੰ ਲੱਗਦਾ ਕਿ ਇਹ ਆਰਜ਼ੀ ਗਡਾਊਨ ਹੈ। ਇੱਥੇ ਤੁਸੀਂ ਦੇਖੋ ਕਿ ਸਲਾਬ ਕਿੰਨੀ ਹੈ, ਪਾਣੀ ਕਿਸ ਤਰ੍ਹਾਂ ਹੈ ਔਰ ਕੀੜੇ ਮਕੌੜੇ ਇੱਥੇ ਚੱਲਦੇ ਹੋਏ ਨਜ਼ਰ ਆ ਰਹੇ ਹੈ। ਬੋਰੀਆਂ ਖੁੱਲੀਆਂ ਹੋਈਆਂ ਨੇ ਔਰ ਉਸੇ ਤਰ੍ਹਾਂ ਨਾਲ ਲਿਫਾਫੇ ਫਟੇ ਹੋਏ ਹੈ ਔਰ ਜਿਹੜਾ ਮੁਰਗੀ ਖਾਨੇ ਵਾਂਗੂ ਦਾਣਾ ਬਾਹਰ ਖਿਲ ਰਿਹਾ ਹੁੰਦਾ, ਉਸੇ ਤਰ੍ਹਾਂ ਨਾਲ ਇੱਥੇ ਜਿਹੜਾ ਇਹ ਲਿਫਾਫੇ ਫਟ ਕੇ, ਇਹ ਕੀ ਚੀਜ਼ ਹੈ, ਇਹ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਚੀਜ਼ ਦੀ ਬੋਰੀ ਹੈ ਜਿਹੜੀ ਫਟੀ ਹੋਈ ਹੈ। ਇਹ ਵੀ ਮਿੱਠਾ ਦਲੀਆ ਹੈ ਜੀ। ਇਹ ਜਿਹੜੀ ਬੋਰੀ ਫਟੀ ਹੋਈ ਹੈ, ਇਹ ਵੀ ਮਿੱਠੇ ਦਲੀਏ ਦੀ ਹੈ। ਔਰ ਇੱਧਰ ਤੁਸੀਂ ਦੇਖੋ, ਇਹ ਪੂਰੀ ਸਲਾਬ ਹੈ, ਪਾਣੀ ਹੀ ਪਾਣੀ ਇੱਥੇ ਹੋਇਆ ਪਿਆ ਔਰ ਬੋਰੀਆਂ ਨੀਚੇ ਜਿੰਨੀਆਂ ਨੇ ਸਾਰੀਆਂ ਸਲਾਬ ਦੇ ਵਿੱਚ ਨੇ। ਔਰ ਕੀ ਇੱਥੇ ਸਾਂਭ ਸੰਭਾਲ ਦਾ ਤਰੀਕਾ ਹੈ ਔਰ ਕੌਣ ਇੰਚਾਰਜ ਹੈ? ਇੱਧਰ ਇੱਕ ਹੋਰ ਦੇਖ ਲਓ ਜੀ, ਇਹ ਹੈ ਪ੍ਰੀ ਮਿਕਸ ਖਿਚੜੀ। ਇਹ ਖਿਚੜੀ ਜਿਹੜੀ ਬੱਚਿਆਂ ਨੂੰ ਹੈ ਨਾ ਖਿਚੜੀ ਦਿੱਤੀ ਜਾਂਦੀ ਹੈ, ਡਰਾਈ ਖਿਚੜੀ ਇੱਥੇ ਲਿਖਿਆ ਹੋਇਆ। ਇਹ ਖਿਚੜੀ ਦੀਆਂ ਬੋਰੀਆਂ ਨੇ ਔਰ ਉੱਧਰ ਦਲੀਏ ਦੀਆਂ ਬੋਰੀਆਂ ਸੀ, ਇੱਧਰ ਵੀ ਖਿਚੜੀ ਦੀਆਂ ਬੋਰੀਆਂ ਨੇ। ਔਰ ਦੂਸਰੀ ਤਰਫ ਤੁਹਾਨੂੰ ਦਿਖਾਉਂਦੇ ਆ ਕਿ ਇਹ ਪੂਰਾ ਗਡਾਊਨ ਹੈ ਜਿੱਥੇ ਪੂਰੀ ਸਲਾਬ ਹੈ ਪੂਰੀ ਤਰ੍ਹਾਂ ਨਾਲ। ਆ ਦੇਖੋ ਕੀ ਹਾਲ ਇੱਥੇ ਬੋਰੀਆਂ ਦਾ ਔਰ ਕੀ ਇਹ ਬੱਚਿਆਂ ਨੂੰ ਪ੍ਰੀਮਿਕਸ ਖਿਚੜੀ ਜਿਹੜੀ ਇਹਨਾਂ ਨੇ ਬੋਰੀਆਂ ਦੇ ਉੱਤੇ ਲਿਖਾ ਰੱਖੀ ਔਰ ਕੀ ਇਹ ਦਿੱਤੀ ਗਈ ਹੋਊਗੀ ਔਰ ਕਿਹੜੇ ਇੰਚਾਰਜ ਨੇ। ਇਸ ਤਰਫ ਆ ਜਾਂਦੇ ਆ ਔਰ ਇਸ ਤਰਫ ਦੇ ਹਾਲਾਤ ਤਾਂ ਬਦ ਤੋਂ ਬੱਤਰ ਨੇ। ਸੰਜੇ ਜੀ, ਜ਼ਰਾ ਨੀਚੇ ਲੱਗੀਆਂ ਹੋਈਆਂ ਬੋਰੀਆਂ ਦਿਖਾ ਦਿਓ, ਸ਼ਾਇਦ ਤੁਹਾਨੂੰ ਲੱਗੇਗਾ ਪਹਿਲੀ ਨਜ਼ਰ 'ਚ ਕਿ ਸੀਮੈਂਟ ਦੀਆਂ ਬੋਰੀਆਂ ਨੇ। ਇਹ ਸੀਮੈਂਟ ਜਾਂ ਰੇਤੇ ਦੀਆਂ ਬੋਰੀਆਂ ਨਹੀਂ, ਇਹ ਕਿਸੇ ਬਿਲਡਿੰਗ ਮਟੀਰੀਅਲ ਦਾ ਗਡਾਊਨ ਨਹੀਂ, ਇਹ ਤੁਹਾਡੇ ਬੱਚਿਆਂ ਦੀ ਜਿਹੜੀ ਰੋਟੀ ਹੈ, ਤੁਹਾਡੇ ਬੱਚਿਆਂ ਦੀ ਫੀਡ ਹੈ। ਅਰੇ ਰੇ ਰੇ ਰੇ, ਅਰੇ ਹਰੇ ਹਰੇ, ਸੁੰਡੀਆਂ ਹੀ ਨਹੀਂ, ਇੱਥੇ ਬਦਬੂ। ਇਹ ਹੈ ਨਮਕੀਨ, ਬਾਹਰ ਲਿਖਿਆ ਹੋਇਆ ਜੀ ਨਮਕੀਨ। ਔਰ
ਆ ਸੁਣ ਕਿ ਨਹੀਂ?
ਅਰੇ ਮੈਂ ਤੁਹਾਨੂੰ ਆਹ ਦੇਖੋ ਸੁੰਡ, ਇਹ ਸੁੰਡੀਆਂ ਤੁਹਾਨੂੰ ਸੁੰਡੀਆਂ ਦਿਖਾ ਰਹੇ ਹਾਂ ਚਲਦੀਆਂ ਹੋਈਆਂ ਕਿ ਇੱਥੇ ਇੰਨੀ ਜ਼ਿਆਦਾ ਬਦਬੂ ਆ ਕਿ ਇਸ ਬੋਰੀ ਨੂੰ ਖੋਲਦੇ ਹੋਏ ਵੀ ਜਿਹੜਾ ਸਾਹ ਲੈਣਾ ਮੁਸ਼ਕਿਲ ਹੋਇਆ ਔਰ ਇਹ ਹਾਲਾਤ ਹੈ। ਔਰ ਨੀਚੇ ਦੇਖੋ ਸੰਜੇ ਜੀ, ਇਹ ਦਿਖਾ ਦੇਣਾ ਜ਼ਰਾ ਕਿ ਇਸ ਇੱਧਰ ਵੀ ਬਦਬੂ ਮਾਰ ਰਹੀ ਹੈ ਬਹੁਤ ਜ਼ਿਆਦਾ। ਇੱਧਰ ਇਹ ਹਾਲਾਤ ਦਿਖਾ ਦਿੰਦੇ ਆ ਕਿ ਕੀ ਹਾਲਾਤ ਹੈ। ਸੀਮੈਂਟ ਦੀਆਂ ਬੋਰੀਆਂ ਲੱਗਦੀਆਂ ਹੋਣਗੀਆਂ ਤੁਹਾਨੂੰ ਇਹ ਨੀਚੇ, ਇਹ ਸੀਮੈਂਟ ਦੀਆਂ ਨਹੀਂ ਬਲਕਿ ਇਹ ਤੁਹਾਡੇ ਬੱਚਿਆਂ ਦੀ ਫੀਡ ਹੈ, ਤੁਹਾਡੇ ਬੱਚਿਆਂ ਦੀ ਰੋਟੀ ਹੈ, ਤੁਹਾਡੇ ਬੱਚਿਆਂ ਲਈ ਖਿਚੜੀ ਔਰ ਤੁਹਾਡੇ ਬੱਚਿਆਂ ਲਈ ਦਲੀਆ, ਇਹ ਸਾਰੀਆਂ ਚੀਜ਼ਾਂ ਇੱਥੇ ਪਈਆਂ ਹੋਈਆਂ ਨੇ। ਔਰ ਇਹ ਸੀਮੈਂਟ ਜਾਂ ਰੇਤੇ ਦੀ ਜਾਂ ਬਿਲਡਿੰਗ ਮਟੀਰੀਅਲ ਨਹੀਂ, ਇਹ ਤੁਹਾਡੇ ਬੱਚਿਆਂ ਦੇ ਖਾਣ ਪੀਣ ਦਾ ਸਟੋਰ ਹੈ, ਗਡਾਊਨ ਹੈ। ਔਰ ਹਾਲ ਦੇਖੋ ਤੁਸੀਂ ਕਿ ਇੱਕ ਇੱਕ ਬੋਰੀ ਇੱਦਾਂ ਲੱਗਦਾ ਜਿੱਦਾਂ ਸੀਮੈਂਟ ਰੇਤੇ ਦੀ ਬਿਲਡਿੰਗ ਮਟੀਰੀਅਲ ਦਾ ਦਫ਼ਤਰ ਹੋਵੇ। ਔਰ ਇੱਥੇ ਤੁਸੀਂ ਇਹ ਦੇਖੋ, ਇਹ ਉਹਨਾਂ ਦਾ ਗਡਾਊਨ ਨਹੀਂ, ਕੀੜਿਆਂ ਨਾਲ ਭਰੀਆਂ ਪਈਆਂ, ਸੁੰਡੀਆਂ ਨਾਲ ਭਰੀਆਂ ਹੋਈਆਂ ਬੋਰੀਆਂ। ਇਹੀ ਹਾਲਾਤ ਦੂਜੀ ਬੋਰੀ ਦੇ ਵੀ ਹੈ ਔਰ ਇਹੀ ਹਾਲਾਤ ਉਹ ਪਰੇ ਤੱਕ ਜਿੰਨੀਆਂ ਤੁਸੀਂ ਬੋਰੀਆਂ ਦੇਖੋਗੇ ਸਭ ਦੇ ਹਾਲਾਤ ਇਸੇ ਤਰ੍ਹਾਂ ਦਿਖਣਗੇ। ਔਰ ਇਹ ਜਿਹੜੀਆਂ ਖੁੱਡਾਂ ਨੇ, ਇਹ ਤਾਂ ਜਦੋਂ ਖਾਣ ਪੀਣ ਦੀਆਂ ਚੀਜ਼ਾਂ ਹੋਣਗੀਆਂ ਤਾਂ ਆਲੇ ਦੁਆਲੇ ਖੁੱਡਾਂ ਤਾਂ ਹੋਣਗੀਆਂ ਹੀ ਹੋਣਗੀਆਂ, ਯਾਨੀ ਕਿ ਇੱਥੇ ਚੂਹੇ ਵੀ ਹੋ ਸਕਦੇ ਹੈ। ਔਰ ਚੂਹੇ, ਜਿੱਥੇ ਚੂਹੇ ਹੋਣਗੇ ਉੱਥੇ ਬਿਮਾਰੀ ਆਪਣੇ ਆਪ ਹੀ ਜਿਹੜੀ ਹੈ ਫੈਲੇਗੀ। ਔਰ ਇੱਧਰ ਤੁਹਾਨੂੰ ਦਿਖਾ ਦਈਏ ਕਿ ਕੀ ਨੋਰਮਸ ਹੈਗੀਆਂ ਨੇ ਇਹਨਾਂ ਬੋਰੀਆਂ ਨੂੰ ਸਾਂਭਣ ਦੀ। ਆ ਰਹੇ ਵੇ ਇਹ ਸਾਰੀਆਂ ਆ ਲਓ, ਇਹ ਸਾਰੀਆਂ ਬੋਰੀਆਂ ਚੂਹਿਆਂ ਦੀਆਂ ਕੁਤਰੀਆਂ ਹੋਈਆਂ ਨੇ, ਇਹ ਸਾਰੀਆਂ ਬੋਰੀਆਂ ਚੂਹਿਆਂ ਨੇ ਕੁਤਰੀਆਂ ਹੋਈਆਂ ਨੇ। ਇਹ ਦੇਖੋ, ਆ ਲਓ, ਇਹ ਆਹ ਦਿਖਾ ਦਿਓ ਸੰਜੇ ਜੀ, ਕੀ ਹਾਲ ਹੈ। ਔਰ ਇੱਥੇ ਕਿੱਡਾ ਇਹ ਮਿੰਗਣਾ ਪਈਆਂ ਚੂਹੇ ਦੀਆਂ, ਆਹ ਦਿਖਾ ਦਿਓ। ਆਹ ਦੇਖੋ, ਇਹ ਚੂਹੇ ਦੀਆਂ ਮਿੰਗਣਾ ਨੇ, ਯਾਨੀ ਕਿ ਇੱਥੇ ਸਪਸ਼ਟ ਹੈ ਕਿ ਇੱਥੇ ਚੂਹੇ ਵੀ ਹੈ। ਇਹਦਾ ਮਤਲਬ ਇਹ ਜਿੰਨੀਆਂ ਬੋਰੀਆਂ ਟੁੱਕੀਆਂ, ਨੀਚੇ ਵੀ ਟੁੱਕੀਆਂ ਹੋਈਆਂ ਨੇ, ਇਹ ਦੇਖੋ ਨੀਚੇ ਸਾਰੀਆਂ ਟੁੱਕੀਆਂ ਹੋਈਆਂ ਨੇ। ਇਹ ਨਮਕੀਨ ਦਲੀਆ ਪ੍ਰੀਮਿਕਸ, ਤੁਹਾਨੂੰ ਮਿੱਠਾ ਦਲੀਆ ਦਿਖਾਇਆ, ਹੁਣ ਨਮਕੀਨ ਦਲੀਆ ਦਿਖਾ ਦਿੱਤਾ। ਨਮਕੀਨ ਦੇ ਵਿੱਚ ਸੁੰਡੀਆਂ ਦਾ ਪਤਾ ਨਹੀਂ ਚੱਲਣਾ, ਨਮਕੀਨ ਦੇ ਵਿੱਚ ਚੂਹੇ ਦੀਆਂ ਮਿੰਗਣਾਂ ਦਾ ਪਤਾ ਨਹੀਂ ਚੱਲਣਾ, ਇਸ ਕਰਕੇ ਇਹਨੂੰ ਨਮਕੀਨ ਨਾਮ ਦੇ ਦਿੱਤਾ ਪਹਿਲਾਂ ਹੀ। ਔਰ ਨਮਕੀਨ ਦਲੀਆ ਇਦਾਂ ਹੀ ਤੁਹਾਡੇ ਬੱਚਿਆਂ ਨੂੰ ਜਿਹੜਾ ਇਹ ਖਿਲਾ ਦਿੱਤਾ ਜਾਏਗਾ। ਔਰ ਹਾਲਾਤ ਇਹ ਨੇ ਕਿ ਬਦ ਤੋਂ ਬੱਤਰ ਨੇ। ਤੁਹਾਡੇ ਬੱਚਿਆਂ ਨੂੰ ਕੀ ਖਾਣਾ ਜਾ ਰਿਹਾ ਹੈਗਾ, ਕੀ ਤੁਸੀਂ ਚੈੱਕ ਕੀਤਾ ਆਂਗਨਵਾੜੀ 'ਚ ਜਾ ਕੇ? ਕੀ ਜਾ ਕੇ ਉੱਥੇ ਤੁਸੀਂ ਟੀਚਰਸ ਜਾਂ ਫਿਰ ਉੱਥੇ ਦੇ ਕੁੱਕ ਤੋਂ ਪੁੱਛਿਆ ਕਿ ਸਾਡੇ ਬੱਚਿਆਂ ਨੂੰ ਤੁਸੀਂ ਕੀ ਖਿਲਾ ਰਹੇ ਹੋ? ਜਦ ਕਿ ਉਹਨਾਂ ਕੋਲ ਇੰਨੀ ਮਾੜੀ ਸਥਿਤੀ ਦੇ ਵਿੱਚ ਅਗਰ ਰਾਸ਼ਨ ਪਹੁੰਚੇਗਾ ਤਾਂ ਸੋਚੋ ਕਿ ਉਹ ਕੀ ਬਣਾਉਣਗੇ ਤੇ ਉਹ ਕਿੰਨੀ ਕੁ ਸਾਫ਼ ਸਫਾਈ ਇੱਥੇ ਕਰ ਸਕਣਗੇ। ਕਿਹੜੇ ਡਿਪਾਰਟਮੈਂਟ ਦੀ ਇਹ ਡਿਊਟੀ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਫਿਲਹਾਲ ਸੰਜੇ ਜੀ, ਪੂਰੀ ਤਸਵੀਰ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਔਰ ਖਾਸ ਕਰਕੇ ਉਹਨਾਂ ਪੇਰੈਂਟਸ ਨੂੰ ਜ਼ਰੂਰ ਦਿਖਾ ਦਿਓ ਜਿਨ੍ਹਾਂ ਦੇ ਬੱਚੇ ਆਂਗਨਵਾੜੀ ਦੇ ਵਿੱਚ ਜਾ ਕੇ ਉੱਥੋਂ ਫੀਡ ਲੈਂਦੇ ਨੇ, ਉੱਥੋਂ ਖਾਣਾ ਖਾਂਦੇ ਨੇ, ਮਿੱਠਾ ਦਲੀਆ ਲੈਂਦੇ ਨੇ, ਨਮਕੀਨ ਦਲੀਆ ਲੈਂਦੇ ਨੇ, ਮਿਕਸ ਖਿਚੜੀ ਲੈਂਦੇ ਨੇ ਔਰ ਇਹ ਕਹਿ ਕੇ ਲੈਂਦੇ ਨੇ ਕਿ ਸਾਡੇ ਬੱਚੇ ਨੂੰ ਪੌਸ਼ਟਿਕ ਆਹਾਰ ਮਿਲ ਰਿਹਾ। ਔਰ ਕੀ ਪੌਸ਼ਟਿਕ ਆਹਾਰ ਮਿਲ ਰਿਹਾ? ਸੁੰਡੀਆਂ, ਰੇਤਾ, ਚੂਹੇ ਦੀਆਂ ਮਿੰਗਣਾ ਅਤੇ ਸਲਾਬਿਆ ਹੋਇਆ ਰਾਸ਼ਨ। ਕਿਸ ਡਿਪਾਰਟਮੈਂਟ ਦੀ ਇਹ ਜ਼ਿੰਮੇਵਾਰੀ ਹੈ? ਗੱਲਬਾਤ ਉਹਨਾਂ ਨਾਲ ਜ਼ਰੂਰ ਕਰਾਂਗੇ ਔਰ ਸਵਾਲ ਪੁੱਛਾਂਗੇ ਕਿ ਆਖਰ ਇਹ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਕਿਹਦੀ ਹੈ ਔਰ ਕਿਉਂ ਬੱਚਿਆਂ ਨੂੰ ਇਦਾਂ ਦੀਆਂ ਖਰਾਬ ਚੀਜ਼ਾਂ ਜਿਹੜੀਆਂ ਭੇਜੀਆਂ ਜਾ ਰਹੀਆਂ ਨੇ। ਇੱਥੇ ਤੁਹਾਨੂੰ ਇੱਕ ਬੋਰਡ ਦਿਖਾਉਣ ਜਾ ਰਿਹਾ, ਇਹ ਜਰਾ ਕੁ ਇਹ ਬੋਰਡ ਪੜ੍ਹਨਾ ਤੁਸੀਂ, ਹਾਲਾਂਕਿ ਇੰਗਲਿਸ਼ 'ਚ ਲਿਖਿਆ ਹੋਇਆ ਯੂਨੀਸੈਕਸ ਟਾਇਲਟ, ਇਹਦਾ ਮਤਲਬ ਮੇਲ ਫੀਮੇਲ ਲਈ ਕਾਮਨ ਬਾਥਰੂਮ ਹੈਗਾ, ਕੋਈ ਵੀ ਯੂਜ਼ ਕਰ ਸਕਦਾ ਹੈ। ਯੂਨੀਸੈਕਸ ਟਾਇਲਟ ਔਰ ਨੀਚੇ ਕਿਹੜੀਆਂ ਬੋਰੀਆਂ ਨੇ, ਇਹ ਸੰਜੇ ਜੀ ਦਿਖਾਈਓ ਜਰਾ ਕੀ ਪਿਆ ਹੈਗਾ ਨੀਚੇ। ਨੀਚੇ ਪਿਆ ਦਲੀਆ, ਨਮਕੀਨ ਦਲੀਆ। ਇਹ ਨਮਕੀਨ ਦਲੀਏ ਦੀਆਂ ਬੋਰੀਆਂ ਪਈਆਂ ਹੋਈਆਂ ਨੇ ਟਾਇਲਟ ਦੇ ਬਿਲਕੁਲ ਬਾਹਰ ਔਰ ਆ ਚੂਹੇ ਦੀਆਂ ਕੁਤਰੀਆਂ ਹੋਈਆਂ। ਆਹ ਦੇਖੋ, ਇਹ ਜਿੱਦਾਂ ਮੁਰਗੀਆਂ ਦਾ ਦਾਣਾ ਖਿਲ ਰਿਹਾ ਹੁੰਦਾ ਨਾ, ਇਹ ਉਸੇ ਤਰ੍ਹਾਂ ਨਾਲ ਕੀ ਹੁਣ ਸਾਡੇ ਬੱਚੇ ਜਿਹੜੇ ਨੇ ਮੁਰਗੀ ਖਾਨੇ 'ਚ ਜਾਂਦੇ ਨੇ ਜਾਂ ਸਾਡੇ ਬੱਚੇ ਮੁਰਗੀਆਂ ਨੇ ਜਿਹੜਾ ਤੁਸੀਂ ਇਦਾਂ ਦਾ ਮੁਰਗੀ ਦਾਣਾ ਉਹਨਾਂ ਨੂੰ ਪਰੋਸਣਾ ਹੈਗਾ? ਔਰ ਇਹ ਟਾਇਲਟ ਹੈ, ਟਾਇਲਟ ਦੇ ਬਿਲਕੁਲ ਬਾਹਰ, ਬਾਥਰੂਮ ਦੇ ਬਿਲਕੁਲ ਬਾਹਰ ਆ ਤੁਹਾਡੇ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ ਰੱਖਿਆ ਹੋਇਆ ਹੈ, ਜੋ ਤੁਹਾਡੇ ਆਂਗਣਵਾੜੀ 'ਚ ਮਾਸੂਮ ਬੱਚੇ, 3-3 4-4 ਸਾਲ ਦੇ ਮਾਸੂਮ ਬੱਚੇ ਜਿਹੜੇ ਪੜ੍ਹਦੇ ਨੇ, ਜਿਹੜੇ ਕਿੰਨੇ ਹੀ ਆਪਣੇ ਪੇਰੈਂਟਸ ਦੇ ਵਿਸ਼ਵਾਸ ਤੇ, ਆਪਣੇ ਸਕੂਲ ਦੇ ਟੀਚਰ ਦੇ ਵਿਸ਼ਵਾਸ ਤੇ, ਆਪਣੇ ਸਕੂਲ ਦੀ ਕੁੱਕ ਤੇ ਵਿਸ਼ਵਾਸ ਤੇ ਜੋ ਉਹਨੂੰ ਖਾਣਾ ਬਣਾ ਕੇ ਦੇ ਰਹੀ ਹੈ, ਉਹ ਬੱਚੇ ਨੂੰ, ਮਾਸੂਮ ਨੂੰ ਇਹ ਨਹੀਂ ਪਤਾ ਕਿ ਉਹ ਕੀ ਖਾ ਰਿਹਾ ਹੈ। ਉਹ ਮੁਰਗੀਆਂ ਦੇ ਦਾਣੇ ਤੋਂ ਵੀ ਭੈੜੀ ਚੀਜ਼ ਖਾ ਰਿਹਾ ਹੈਗਾ ਔਰ ਉਹਨੂੰ ਪਰੋਸਣ ਵਾਲੇ ਕੌਣ ਨੇ? ਉਹਨਾਂ ਦੇ ਆਪਣੇ ਹੀ ਟੀਚਰਸ, ਉਹਨਾਂ ਦੇ ਆਪਣੇ ਕੁੱਕ ਔਰ ਸਾਡਾ ਇਸ ਡਿਪਾਰਟਮੈਂਟ, ਜਿਹਦੇ ਤੇ ਵਿਸ਼ਵਾਸ ਰੱਖ ਕੇ ਤੁਸੀਂ ਆਪਣੇ ਬੱਚਿਆਂ ਨੂੰ ਆਂਗਣਵਾੜੀ ਸੈਂਟਰ ਭੇਜਦੇ ਹੋ ਔਰ ਬੱਚੇ ਬੜੇ ਵਿਸ਼ਵਾਸ ਦੇ ਨਾਲ ਇਹ ਮੁਰਗੀਆਂ ਵਾਲਾ ਦਾਣਾ ਖਾ ਰਹੇ ਨੇ।
ਤੁਸੀਂ ਇੱਕ ਲਾਅ ਬਣਾ ਦਿੱਤਾ, ਇੱਕ ਨੋਰਮ ਬਣਾ ਦਿੱਤੀ ਕਿ ਮੋਇਸਚਰ ਤੋਂ ਬਚਣ ਲਈ 6 ਫੁੱਟ 6 ਇੰਚ ਜਿਹੜਾ ਹੈ ਉੱਪਰ ਹੋਣਾ ਚਾਹੀਦਾ ਹੈ ਬੋਰੀ ਨੂੰ, ਪਰ ਇਹ ਤਾਂ ਫਰਸ਼ ਦੇ ਉੱਤੇ ਪਈਆਂ ਨੇ ਔਰ ਚੂਹਿਆਂ ਦਾ ਕੀ ਹੱਲ ਹੈਗਾ? ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇੱਕ ਡਿਪਾਰਟਮੈਂਟ ਦਾ ਨਹੀਂ ਬਲਕਿ ਇੱਕ ਪੂਰੇ ਜਿਹੜਾ ਹੈਗਾ ਮਹਿਕਮੇ ਦਾ ਕੰਮ ਹੈਗਾ ਔਰ ਮਹਿਕਮੇ ਨੂੰ ਆਪਣੀ ਜ਼ਿੰਮੇਵਾਰੀ ਜ਼ਰੂਰ ਨਿਭਾਉਣੀ ਚਾਹੀਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.